D eleven news Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦਗਾਲ। ਅੱਜ ਅਸੀਂ ਮੇਰੇ ਹੀ ਪਿੰਡ ਦੇ ਵਿੱਚ ਇੱਕ ਚੋਰੀ ਹੋਈ ਹੈ, ਜਿੱਥੇ ਤੁਸੀਂ ਦੇਖ ਸਕਦੇ ਹੋ ਚੋਰ ਨੇ ਜਿਹੜੇ ਇਸ ਸਾਈਡ ਤੋਂ ਆਏ ਨੇ। ਇਸ ਸਾਈਡ ਸੰਗਰੂਰ ਰੋਡ, ਵੱਡੀ ਵੱਡੀ ਰੋਡ ਹੈ ਜਿਹੜੀ ਸੰਗਰੂਰ ਰੋਡ ਪੈਂਦੀ ਹੈ, ਨੈਸ਼ਨਲ ਹਾਈਵੇਜ਼ ਰੋਡ, ਉਸ ਤੇ ਆਪਣਾ ਕੋਈ ਸਾਧਨ ਖੜਾ ਕੇ ਤੁਸੀਂ ਦੇਖ ਸਕਦੇ ਹੋ ਸਾਹਮਣੇ ਮੱਕੀ ਹੈ ਖੇਤ ਦੇ ਵਿੱਚ, ਉਸ ਮੱਕੀ ਦੇ ਵਿੱਚ ਦੀ ਆਏ ਨੇ ਤੇ ਇੱਥੋਂ ਦੀ ਇਹ ਇੱਕ ਬੰਦਾ ਅੰਦਰ ਵੜਿਆ ਦੀਵਾਰ ਟੱਪ ਕੇ ਤੇ ਉਸ ਤੋਂ ਬਾਅਦ ਉਸਨੇ ਇਹ ਗੇਟ ਖੋਲ੍ਹਿਆ ਹੈ। ਗੇਟ ਇਹ ਪਿੱਛੇ ਰੱਖਿਆ ਹੋਇਆ, ਗੇਟ ਖੋਲ੍ਹ ਕੇ ਦੂਜਾ ਬੰਦਾ ਗੇਟ ਰਾਹੀਂ ਅੰਦਰ ਵੜਿਆ ਤੇ ਆਲੇ ਦੁਆਲੇ ਸਾਰਾ ਦੇਖ ਕੇ ਵੀ ਬੰਦਾ ਕਿੱਥੇ ਪਿਆ ਹੈ ਤੇ ਉਸ ਉਸਨੇ ਇਹ ਵਿੰਡੋ ਹੈ ਜਿਹੜੀ ਪੱਟੀ ਹੈ। ਇਹ ਤੁਸੀਂ ਦੇਖ ਸਕਦੇ ਹੋ ਇਸ ਜਗ੍ਹਾ ਦੇ ਉੱਤੇ ਪੇਚਕਸ ਫਸਾ ਕੇ ਇਹਨੇ ਜ਼ੋਰ ਨਾਲ ਕੋਈ ਪੇਚਕਸ ਜਾਂ ਕੋਈ ਹੋਰ ਰਾਡ ਰੋਡ ਰੂਡ ਫਸਾ ਕੇ, ਜਿਸ ਤਰ੍ਹਾਂ ਕਿ ਟਾਇਰ ਪੈਂਚਰਾਂ ਵਾਲੇ ਦੇ ਰੋਡ ਹੁੰਦੇ ਨੇ, ਇਹੋ ਜਿਹਾ ਕੋਈ ਸੰਦ ਫਸਾ ਕੇ ਤਾਂ ਇਸ ਨੂੰ ਅ, ਜ਼ੋਰ ਨਾਲ ਪੱਟਿਆ ਗਿਆ। ਵਿੰਡੋ ਨੂੰ ਪੱਟ ਕੇ ਇਸ ਦੇ ਵਿੱਚ ਦੀ ਅੰਦਰ ਦਾਖਲ ਹੋਏ ਨੇ। ਇਸ ਦੇ ਅੰਦਰ ਜਾਲੀ ਹੈ, ਅੰਦਰ ਦੀ ਜਾ ਕੇ ਉਹ ਵੀ ਆਹ ਜਾਲੀ ਪਾੜੀ ਹੋਈ ਹੈ, ਤੁਹਾਨੂੰ ਸਾਫ਼ ਦਿਖਾਈ ਦੇ ਰਹੀ ਹੈ ਇੱਥੇ। ਆਹ ਜਾਲੀ ਇੱਥੋਂ ਦੀ ਪਾੜ ਕੇ ਜਾਲੀ ਦੇ ਵਿੱਚ ਦੀ ਹੱਥ ਪਾ ਕੇ ਤਾਂ ਉਹਨਾਂ ਨੇ ਫਿਰ ਜਾਲੀ ਵਿੱਚ ਦੀ ਹੱਥ ਪਾ ਕੇ ਅੰਦਰੋਂ ਕੁੰਡੀ ਖੋਲ੍ਹੀ ਹੈ। ਕੁੰਡੀ ਖੋਲ੍ਹ ਕੇ ਫਿਰ ਦੋਨੇ ਤਾਕੀਆਂ ਖੋਲ੍ਹ ਕੇ, ਸ਼ੀਸ਼ੇ ਵਾਲੀ ਤੇ ਜਾਲੀ ਵਾਲੀ, ਇਸ ਦੇ ਅੰਦਰ ਇਹ ਸਟੋਰ ਹੈ, ਇਹਦੇ ਅੰਦਰ ਵੜੇ ਨੇ। ਇਸ ਦੇ ਅੰਦਰ ਵੜ ਕੇ ਇਹਨਾਂ ਦੀ ਕੈਸ਼ ਸੀ ਜੋ ਬਾਰਾਂ ਹਜ਼ਾਰ ਕੈਸ਼ ਲੈ ਗਏ, ਪਰ ਹੋਰ ਕੁਝ ਵੀ ਸਮਾਨ ਉਹਨਾਂ ਦੇ ਹੱਥ ਨਹੀਂ ਲੱਗਿਆ। ਤਾਂ ਉਹ ਇਹਨਾਂ ਨੇ ਅ, ਸੰਭਾਲਿਆ ਹੋਇਆ ਸੀ ਆਪਣਾ ਹੋਰ ਜਗ੍ਹਾ, ਤਾਂ ਕਰਕੇ ਗੋਲਡ ਵਗੈਰਾ ਦੀ ਇਹਨਾਂ ਦੀ ਬਚਤ ਰਹੀ ਹੈ। ਤੇ ਕਈ ਘਰਾਂ ਦੇ ਇੱਥੇ ਤਿੰਨ ਘਰਾਂ ਦੇ ਅ, ਚੋਰੀ ਕੀਤੀ ਹੈ ਇਹਨਾਂ ਦੇ, ਅ, ਇੱਥੋਂ ਹੀ ਸਮਾਨ ਮਿਲਿਆ। ਦੂਜੇ ਘਰਾਂ ਤੋਂ ਪਤਾ ਕਰਨ ਦਾ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦਾ ਕੀ ਨੁਕਸਾਨ ਹੋਇਆ। ਤੇ ਆਓ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ ਤੇ ਕੈਮਰੇ ਦੇ ਵਿੱਚ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ।
ਹਾਂ ਯਾਰ, ਤੁਹਾਨੂੰ ਉੱਪਰ ਦੇਖ ਰਿਹਾ, ਇੱਧਰ ਨੂੰ ਨਿਰਭੈ ਕਰ ਨਹੀਂ।
ਇੱਧਰ ਮੇਰੇ ਘਰ ਕਿਹੜੀ ਦੇਖਦਾ ਇਹ ਪੂਰਾ ਵੀ ਇੱਧਰੋਂ ਬੰਦਾ ਨਾ ਆ ਜੇ।
ਉਹ ਦੇਖ, ਖੋਲੀ ਮੂਰੀ ਉਹਨੇ।
ਆ ਵੀ ਕੁੱਤੇ ਕਾਤੇ ਦੀ ਆਵਾਜ਼ ਸੁਣ ਕੇ ਉਹ
ਉਹ ਸ- ਸਮਾਨ ਜਿਹੜਾ ਵਿੰਡੋ 'ਚ ਸਮਾਨ ਪਿਆ ਸੀ, ਉਹ ਬਾਹਰ ਕੱਢਣ ਲੱਗੇ ਵੀ ਅੰਦਰ ਡਿੱਕੇ ਖੜਕਾ ਨਾ ਹੋਵੇ,
ਹੂੰ।
ਹੂੰ ਹੂੰ।
ਵੀ ਮੈਂ ਜਾਣਾ ਅੰਦਰ।
ਹਾਂ, ਉਹ ਬਾਹਰ ਦੇਖ ਰਿਹਾ।
ਬਾਹਰੋਂ ਵੀ ਕੈਮਰੇ ਕੁਮਰੇ ਚੈੱਕ ਕਰੋ ਵੀ ਕਿਹੜੀ ਸਾਈਡ ਤੋਂ ਆਏ ਨੇ।
ਸ- ਬਾਹਰੋਂ ਇਹ ਪਿੱਛੋਂ ਹੀ ਆਏ ਨੇ, ਆਰੋਂ ਦੀ ਆਏ ਨੇ ਜੀ, ਇੱਥੋਂ ਹੀ ਆ ਪਿੱਛੇ।
ਇੱਧਰ ਦੀ ਪਿੱਛੋਂ ਆਏ ਨੇ, ਇੱਧਰੋਂ
ਉਹ ਤਾਂ
ਪਿੱਛੋਂ ਆਏ ਨੇ,
ਖੇਤਾਂ ਦੀ।
ਨਿਕੜਾ ਕਹਿ ਗਿਆ ਪਿਆਰ, ਕਹਿੰਦਾ ਸਾਡੇ, ਕਹਿੰਦਾ ਮੈਂ ਉਹ ਹੋ ਗਿਆ ਸੀ, ਇਹਨਾਂ ਦੀ ਮੋਟਰ ਨਹੀਂ ਸਾਹਮਣੇ ਉੱਤੇ ਪੰਪ ਤੇ।
ਹਾਂ, ਖੇਤਾਂ ਵਿੱਚ ਦੀ। ਹਾਂ। ਹਾਂ ਹਾਂ, ਉਹ ਵੜ ਕੇ ਦੇਖੋ ਅੰਦਰ।
ਹੂੰ।
ਹੁਣ ਉਰੇ ਅੰਦਰ ਆਊਗਾ ਇਹ।
ਕਹਿੰਦਾ ਅਸੀਂ ਜਹਾਂ ਜਹਾਨ ਦੀ ਲਾਰੀ, ਕਹਿੰਦਾ ਸਾਨੂੰ ਰਾਹ ਨਹੀਂ ਦਿੱਤਾ ਪੰਪ ਵਾਲਿਆਂ ਨੇ।
ਅੱਛਾ।
ਇਹ ਨਹੀਂ ਦਿੰਦੇ ਸਾਨੂੰ ਵੀਡੀਓ ਵੀਡੀਓ, ਕਹਿੰਦਾ ਨਾ ਦੇਖਣ ਨੂੰ।
ਪੰਪ ਵਾਲੇ, ਪੰਪ ਵਾਲੇ ਵੀਡੀਓ ਕਿਵੇਂ ਨਹੀਂ ਦੇਣਗੇ?
ਹਾਂ,
ਆ ਦੇਖੋ, ਆ ਗਿਆ ਜੀ।
ਪਤਾ ਨੀ ਨਿਕੜਾ ਹੁਣ ਆਇਆ ਤੇ ਉੱਧਰ ਸਾਡੇ ਤਾਏ ਦਾ ਮੁੰਡਾ ਦਾ।
ਆ ਅੰਦਰ ਆ ਗਿਆ।
ਹੂੰ।
ਉਹ ਦੇਖੋ, ਹੱਥ 'ਚ ਉਹ ਕਰਿਆ ਸੀ, ਪੇਚਕਸ ਫੜ ਰੱਖਿਆ।
ਹਾਂ।
ਔਰ ਮੇਰੇ ਵਾਲੇ ਕਮਰੇ 'ਚ ਦੇਖ ਰਿਹਾ ਮੈਨੂੰ ਪਈ ਨੂੰ ਨਹੀਂ।
ਆ ਦੇ ਇੱਧਰ, ਹਾਂ, ਆ ਦੇ ਆ ਮੁੜ ਗਿਆ।
ਇਹ ਸਟੋਰ ਹੈ ਤੁਹਾਡਾ ਹੈ?
ਹਾਂ, ਉਹ ਸਟੋਰ ਆ ਉਹ।
ਹਾਂ, ਸਟੋਰ ਹੈ।
ਉਹ ਉਹ ਇਸੇ ਵਿੰਡੋ 'ਚ ਖੜਾ ਉੱਥੇ।
ਉਹ ਮੁੜ
ਹੂੰ ਹੂੰ ਹੂੰ।
ਹੁਣ ਉਹ ਆਪਣਾ ਲੱਗ ਗਿਆ ਅੰਦਰ ਕਰਨ। ਆ ਟਾਰਚ ਵੀ ਇਹਦੇ ਹੱਥ 'ਚ, ਦੇਖਿਓ ਉਹ ਤੁਹਾਨੂੰ ਚਮਕੂਗੀ ਅੰਦਰ ਆ ਇਹਦੇ ਵਿਰਲ ਵਿੱਚ ਦੀ।
ਹਾਂ, ਟਾਰਚ ਟਾਰਚ।
ਲਾਈਟ ਬੰਦ ਕਰ ਦੀ ਹੈ ਲਾਈਟ।
ਟੌਰ ਲਾਈਟ ਬੰਦ ਕਰ ਰੱਖੀ ਆ।
ਹੂੰ
ਵਾਲੇ ਤਾਂ ਟਾਕੀ ਜੇ ਖੜਾ ਹੀ ਹੈ।
ਹੂੰ।
ਹੂੰ।
ਇਹ ਤਾਂ ਉੱਥੇ ਹੀ ਖੜਾ ਰੱਖੀ ਸੀ। ਹਾਂ,
ਆ ਥੋੜਾ ਅੱਗੇ ਕੱਢਾਂ। ਉਹ ਕੋ ਗੇੜਾ ਮਾਰਨਾ ਦਾ ਦੇਖ।
ਉੱਥੇ ਹੀ ਫੇਰ ਖੜ ਗਿਆ।
ਇੱਕ ਵਾਰੀ ਹੋਰ ਉਹ ਵੀ ਆਊਗਾ ਇੱਧਰ ਜਿਹੜਾ ਅੰਦਰ ਵੜ ਰਿਹਾ, ਇੱਕ ਵਾਰ ਲੋਬੀ 'ਚ ਗੇੜਾ ਮਾਰ ਕੇ ਜਾਊ ਫੇਰ।
ਹਾਂ, ਆਹੋ, ਇੱਥੇ ਤਾਂ ਨਹੀਂ ਬੰਦਾ।
ਉਹ ਖੋ ਪਰਾਂ ਦੇਖਣ ਗਿਆ। ਉਹ ਦੇਖਿਓ ਉੱਥੇ ਆਊ, ਉੱਥੇ ਐ ਥੋੜਾ ਜਿਹਾ ਚਮਕ ਕੇ ਦੇਖੂ ਉਹਦੇ। ਉਹ ਆ ਗਿਆ ਦੇਖੋ।
ਇਹ ਅ, ਹਾਂ, ਇਹ ਉੱਥੇ ਫੇਰ ਮੁੜ ਗਿਆ।
ਉਹ ਦੇਖ ਕੇ ਫੇਰ ਗਿਆ, ਉਹ ਮੁੜ ਗਿਆ।
ਆ ਦੇ ਇਹਦੇ, ਹੂੰ, ਆ ਦੇ ਢਿੱਡ ਚ ਤਿੱਖਾ ਜਿਹਾ ਕੀ ਹੈ ਉਹਦੇ ਇਹਦੇ
ਹਾਂ ਹਾਂ।
ਛੋਰਾ ਸ਼ਰਾ ਹੈ।
ਛੋਰਾ ਛਾਰਾ ਕੋਈ ਹੈ। ਅਰੇ ਆ ਬਾਰ ਦਾ ਬਾਰ ਨਹੀਂ ਖੁੱਲੇ ਨੇ ਵੀ ਖੜਕਾ
ਅਖਾ ਗਿਆ। ਦੋ ਮਿੰਟ, ਇਹ ਅਖਾ ਗਿਆ, ਫੇਰ ਦੁਬਾਰਾ ਆਇਆ ਇਹ।
ਹਾਂ, ਉਹਨੇ ਡਰਾਇੰਗ ਰੂਮ ਚ ਵੜੂਗਾ
ਉਹ
ਨਾ ਪਹਿਲਾਂ ਦੇਖ ਕੇ ਇਹ ਗੇਟ ਦਾ ਲੱਗਿਆ ਹੋਇਆ ਸੀ ਲੋਕ, ਐਂ ਬਸ ਕੁੰਡਾ ਹੀ ਲਾਇਆ ਹੋਇਆ।
ਅੱਜ।
ਹੂੰ
ਕੁੰਡਾ ਹੀ ਅਗਲਾ।
ਜਦੋਂ ਖੋਲਿਆ ਨੀ ਇਹਨੂੰ ਪਤਾ ਹੀ ਖੜਕਾ ਹੋਊਗਾ।
ਹਾਂ, ਟਾਇਟ ਹੈ ਥੋੜਾ ਜਿਹਾ।
ਫਿਰ ਇਹ ਹੁਣ ਉਰੇ ਗੇੜਾ ਮਾਰ ਕੇ ਬਾਹਰ ਦੀ ਆ ਕੇ ਨਾ ਇੱਥੋਂ ਦੀ ਨਾ ਆ ਉਰੇ ਆਹ ਵਿੰਡੋ ਪੱਟੂਗਾ ਹੁਣ ਆ ਕੇ।
ਹੂੰ। ਅੱਛਾ, ਉਧਰੋਂ ਨਹੀਂ ਕੁਝ ਮਿਲਿਆ?
ਨਾ, ਉਹ ਕਰ ਲਿਆ ਜਿਹੜਾ ਹੈਗਾ ਸੀ ਬਾਰਾਂ ਕੁ
ਉਧਰੋਂ ਤਾਂ ਚੱਕ ਲੈਣੇ ਦਸ ਬਾਰਾਂ ਹਜ਼ਾਰ ਰੁਪਏ ਜਿਹੜਾ ਹੈਗਾ ਦੀ।
ਅੱਛਾ ਅੱਛਾ।
ਹਜ਼ਾਰ ਰੁਪਇਆ ਦੇ ਤੋਂ ਚੱਕ ਲਿਆ।
ਹੂੰ।
ਹੋਰ ਕੱਪੜਾ ਲੀੜਾ ਕੰਡਿਆ ਕੇ ਦੇਖਿਆ।
ਹੋਰ ਤਾਂ ਬਾਕੀ ਸਮਾਨ ਇਹ ਕਮਰੇ 'ਚ ਪਿਆ ਦੀ ਜਿੱਥੇ ਮੇਰੇ ਚਾਚਾ ਪਿਆ ਦੀ।
ਹੂੰ।
ਹਾਂ,
ਤਾਂ ਬੈਟਰੀਆਂ ਮਾਰ ਰਿਹਾ ਅੰਦਰ।
ਹਾਂ।
ਟਾਰਚ ਹੈ ਲਵੇ।
ਹੂੰ
ਆਹੋ, ਉਹ ਤਾਂ ਕਿਆ ਗੇੜਾ ਜਿਹਾ ਦਿੰਦਾ, ਉੱਥੇ ਆ ਕੇ ਕਰ ਦਿੰਦਾ। ਹਾਂ
ਵੀ ਕੋਈ ਉੱਠਦਾ ਤਾਂ ਨਹੀਂ।
ਹਾਂ। ਅੱਛਾ, ਕੰਨਾਂ 'ਚ ਫੋਨ ਨੇ ਇਹਨਾਂ ਦੇ, ਉੱਧਰ ਉੱਧਰ ਹੀ ਗੱਲ ਹੁੰਦੀ ਹੈ ਸਾਰੀ।
ਹੂੰ।
ਨਾ ਫੋਨ ਤਾਂ ਕਾਹਨੂੰ ਨਾ ਫਿਰ ਬਾਜ ਜਾਂਦੀ।
ਅੱਛਾ।
ਫੋਨ ਫੋਨ ਨਹੀਂ ਹੈਗੇ, ਬਸ ਐਂ ਗੱਲਬਾਤ ਜ਼ਰੂਰ ਕਰਦੇ ਨੇ।
ਹਾਂ,
ਉਹ ਖੋ ਅੰਦਰ ਟਾਰਚ ਮਾਰ ਰਿਹਾ। ਬਸ ਹੁਣ ਬਾਹਰ ਆਊਗਾ ਉਹ।
ਉਹਦੇ ਅੰਦਰ ਟਾਰਚ ਚੱਲ ਰਿਹਾ।
ਅਲਮਾਰੀ 'ਚ ਫਰੋਲ ਰਿਹਾ।
ਹਾਂ, ਨਮਾਰੀ ਆ ਉੱਤੇ।
ਤੇ ਬਾਹਰ ਨਿਕਲ ਗਏ।
ਨਾ ਉਹ ਗੇੜਾ ਮਾਰਨ ਆਏ ਆ। ਉਹ ਆ ਗਿਆ ਫੇਰ। ਉਹ ਦੁਬਾਰਾ ਦੇਖ ਕੇ ਗਿਆ ਦੇਖ।
ਬਾਹਰ ਖੁੱਲਾ ਸੀ ਇਹ?
ਹਾਂ, ਬਾਹਰ ਖੁੱਲੇ ਦੀ ਮਾੜਾ ਜਿਹਾ ਇਹਦੇ ਵਿੱਚ ਦੀ ਆਏ ਤੇ ਇਹਨੂੰ ਆ ਨਹੀਂ ਦਿਖੀ ਹੈਗੀ ਐਲ ਸੀ ਡੀ ਆਹ।
ਬਸ ਇੰਨਾ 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 ਕੁ ਜੀ, ਇੰਨਾ ਕੁ ਨਹੀਂ।
ਹੂੰ।
ਹੂੰ।
ਉੱਥੋਂ ਦੀ ਬਸ ਇਹਨੂੰ ਪਏ ਨੂੰ ਦੇਖ ਜਾਂਦਾ ਕਿ ਆਹ ਬਾਹਰ ਥੋੜਾ ਜਿਹਾ ਖੋਲ ਕੇ।
ਜਾਂਟੇ ਦਾ ਕੀ ਕੁਛ ਲੈ ਗਏ?
ਹੁਣ ਦਾ ਕੁਝ ਉਹ ਨਿਕਲਿਆ
ਉਹਨਾਂ ਦਾ ਕੁਝ ਨਹੀਂ ਲੱਗੀ।
ਜੰਟ ਇਹਦਾ ਬਚ ਗਿਆ, ਜੰਟ ਦਾ ਜੇ ਮੋ- ਮੋਟਾ ਕੰਮ ਪਿਆ।
ਬਾਹਰ, ਦੇਖੋ। ਉਹ ਆ ਗਿਆ, ਉਹ ਆ ਗਿਆ ਬਾਹਰ।
ਅੱਛਾ,
ਹੁਣ ਹੁਣ ਆਹ ਵਿੰਡੋ ਪੱਟੂਗਾ ਇਹਦੇ ਵਿੱਚ, ਬਸ ਇਹ ਬਾਹਰ ਹੀ ਖੜ ਕੇ ਦੇਖੂਗਾ।
ਲੈ ਕੇ ਤਾਂ ਕਿਸੇ ਤੋਂ ਨਹੀਂ ਕੁਛ ਗਿਆ, ਬਸ ਇਹਨੇ ਇਹਨਾਂ ਦਾ ਲੈ ਗਏ ਬਾਰਾਂ ਹਜ਼ਾਰ ਰੁਪਈਆ।
ਉਹ ਪਿਚਕਸ ਲਿਆ ਹੁਣ ਆ, ਹੁਣ ਪੱਟੂਗਾ ਇਹਨੂੰ। ਹਾਂ,
ਇਹ ਹੋ ਗਿਆ।
ਪੇਚਕਸ ਨਾਲ ਖਿੱਚਦੇ ਅੰਦਰੋਂ ਲੋਕ ਟੁੱਟ ਜਾਣਾ ਇਹਦੇ।
ਉਹ ਉਹ ਜਦ ਤਾਲ ਪੈਂਦੀ ਨਾ ਪੇਚਕਸ ਦੀ, ਉਹਦੀ ਮਾਰੀ ਪੱਟ ਕੇ ਪ- ਪੇਚਾਂ ਦੀ ਕਿੰਨੀ ਕੁ ਜਾਨ ਹੁੰਦੀ ਹੈ,
ਵਾਹ, ਉਹ ਦੇਖਾ, ਉਹ ਪੱਟਦੀ।
ਹੂੰ ਹੂੰ
ਉਹ ਨਿਕਲ ਕੇ ਪੇਚ।
ਉਹ ਅੰਦਰ ਵੀ ਉਹਦੇ ਲਈ ਵੀ ਪੱਟ ਦੂਗਾ ਇਹ।
ਹੂੰ
ਖੜਕਾ ਦਾ ਹੋਇਆ ਹੈ ਇਹਦਾ ਤਾਂ, ਪਰ ਇਹ ਸੁੱਤਾ ਪਿਆ ਸੀ, ਇਹਨੂੰ ਪਤਾ ਹੀ ਲੱਗਿਆ ਹੈਗਾ।
ਹੂੰ। ਹੈਲੋ ਹੈਲੋ ਹੈਲੋ,
ਇਹ ਉਹ ਪੱਟਦੀ ਉਹਨੇ।
ਆਇਆ ਜੀ, ਉਧਰੇ ਆ ਗਿਆ ਮੋਟਰਸਾਈਕਲ ਲੈ ਕੇ। ਨੌ ਵਜੇ ਪਹੁੰਚਣਾ,
ਉਹ ਦੇਖੋ ਬਸ, ਉਹ ਦੇਖ ਰਿਹਾ ਅੰਦਰ।
ਨੌ ਵਜੇ ਪਹੁੰਚਣਾ ਉੱਥੇ ਪਤਨਾ।
ਬਸ ਹੁਣ ਗਿਆ ਇਹਨੇ।
ਚੰਗਾ,
ਬਸ ਹੁਣ ਉਹ ਵੀ ਲੰਘ ਗਿਆ, ਦੇਖੋ ਉਹ ਚੱਲ ਗਿਆ।
ਹੁਣ ਜਾ ਰਹੇ ਨੇ।
ਬਸ ਹੁਣ ਦੋਨੇ ਜਾਣੇ ਗੇਟ ਲਾ ਕੇ ਲੰਘ ਜਾਣਗੇ ਉੱਥੋਂ।
ਇਹ ਉਹ ਗੇਟ ਲਾਤਾ ਤੇ ਬਾਹਰਲਾ ਗੇਟ।
ਹਾਂ, ਉਰੇ ਦੇਖੀ ਥੋੜਾ ਜਿਹਾ ਚਮਕਣਗੇ ਉਰੇ ਜਾਂਦੇ, ਦੇਖਿਓ ਤੁਸੀਂ।
ਹਾਂ, ਦਿਖਣਗੇ, ਨੇਰੇ ਜਿਹੇ ਚ ਦਿਖਣਗੇ।
ਦੇਖਿਓ ਤੁਸੀਂ। ਉਹ ਯਾਰ ਦੇਖੋ,
ਹਾਂ
ਉਹ ਲੰਘ ਗਿਆ।
ਹਾਂ।
ਬਸ ਫਿਰ ਇਸ ਤੋਂ ਬਾਅਦ ਗਏ ਨੇ ਅੱਗੇ ਇਹ।
ਕੱਟ ਕੇ ਇਹ ਨਾ ਨੌ ਇੰਚੀ ਭਰਾਏ ਦਵਾਂਗੇ।
ਤੁਸੀਂ ਦੇਖ ਸਕਦੇ ਹੋ ਇੱਥੋਂ ਬਾਹਰੋਂ ਤਾਕੀ ਪੱਟ ਕੇ ਤੇ ਇੱਥੋਂ ਇਹ ਜਾਲੀ ਪਾੜ ਕੇ, ਜਾਲੀ ਦੇ ਵਿੱਚ ਦੀ ਬਾਂਹ ਪਾ ਕੇ ਇਸ ਤਰ੍ਹਾਂ ਤੇ ਬਾਂਹ ਪਾ ਕੇ ਕੁੰਡੀਆਂ ਖੋਲ੍ਹ ਕੇ ਕੁੰਡੀਆਂ ਖੋਲ੍ਹ ਕੇ ਇਸ ਦੇ ਅੰਦਰ ਵੜੇ ਨੇ।
ਹਾਂ,
ਤੇ ਇਹ ਸਟੋਰ ਹੈ, ਇੱਥੇ ਆ ਕੇ ਅਲਮਾਰੀ ਦੇ ਲੋਕ ਲੂਕ ਪੱਟ ਕੇ ਤੇ ਇਹਦੇ ਵਿੱਚੋਂ ਨਗਦੀ ਲੈ ਗਏ ਤੇ ਪੇਟੀ ਪੂਟੀ ਸਾਰਾ ਕੁਛ ਫਰੋਲ ਕੇ ਗਏ ਨੇ। ਤੇ ਹੋਰ ਗੋਲਡ ਦੀ ਬਚਤ ਰਹਿ ਗਈ ਕਿਉਂਕਿ ਇੱਥੇ ਗੋਲਡ ਹੈ ਨਹੀਂ ਸੀ। ਇਹਦੇ ਤੇ ਇਸ ਗੇਟ ਦਾ ਬੂਹਾ ਨਹੀਂ ਖੁੱਲ੍ਹਿਆ, ਪਰ ਇਹਦੇ ਵਿੱਚ ਹੈ ਤਾਂ ਨਹੀਂ ਸੀ ਕੁਛ, ਬੈੱਡਰੂਮ ਹੈ। ਇਹ ਜਿਹੜੇ ਘਰ ਦੇ ਵਿੱਚ ਚੋਰੀ ਹੋਈ ਹੈ, ਇਹ ਬੈਠੇ ਨੇ ਇਹਨਾਂ ਦੇ, ਇਹ ਲਖਵਿੰਦਰ ਸਿੰਘ ਨੇ, ਇਹਨਾਂ ਦੇ ਘਰ ਚੋਰੀ ਹੋਈ ਹੈ। ਇਹ ਦੋਨੋਂ ਭਰਾ ਨੇ, ਨਿਰਭੈ ਸਿੰਘ ਤੇ ਲਖਵਿੰਦਰ ਸਿੰਘ। ਲਖਵਿੰਦਰ ਸਿੰਘ ਦੇ ਘਰੇ ਹੋਈ ਹੈ ਇਹ ਜਿਹੜੀ ਚੋਰੀ ਹੋਈ ਹੈ। ਹਾਂਜੀ, ਇਹ ਕਿਵੇਂ ਚੋਰਾਂ ਨੇ ਜਿਹੜਾ ਵਾਰਦਾਤ ਨੂੰ ਅੰਜਾਮ ਦਿੱਤਾ?
ਇਹ ਚੋਰੀ ਤਕਰੀਬਨ ਰਾਤ ਬਾਰਾਂ ਕੁ ਵਜੇ ਦਾ ਟਾਈਮ ਸੀ ਕੱਲ੍ਹ ਰਾਤ।
ਹਾਂਜੀ।
ਤੇ ਉਹ ਪਿੱਛੋਂ ਬਾਹਰ ਦਰਵਾਜ਼ਾ ਖੋਲ ਕੇ ਪਹਿਲਾਂ ਕੰਧ ਟੱਪੇ ਨੇ ਉਹ, ਇੱਕ ਬੰਦਾ ਕੰਧ ਟੱਪਿਆ ਤੇ ਦੂਜਾ ਫਿਰ ਗੇਟ ਰਾਹੀਂ ਆਇਆ।
ਹਾਂਜੀ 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 ਹਾਂਜੀ
ਉਸ ਤੋਂ ਬਾਅਦ ਫਿਰ ਇਹਨਾਂ ਨੇ ਕੀ ਕਰਿਆ, ਮਗਰੋਂ ਸਟੋਰ ਦੀ ਜਿਹੜੀ ਟਾਕੀ ਦੀ ਉਹ ਤੋੜ ਕੇ ਪੇਚਕਸ ਨਾਲ ਪਤਾ ਕੀ ਹਥਿਆਰ ਤੇ ਉਹਨਾਂ ਲਵੇ ਤੇ ਅੰਦਰ ਦਾਖਲ ਹੋ ਗਏ ਸਟੋਰ 'ਚ।
ਹਾਂਜੀ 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 ਹਾਂਜੀ
ਸਟੋਰ 'ਚੋਂ ਫਿਰ ਉਹਨਾਂ ਨੇ ਇਹਨੂੰ ਬਾਈ ਨੂੰ ਦੇਖਿਆ, ਇਕੱਲੇ ਹੀ ਸੀ ਘਰੇ ਇਹ।
ਹਾਂਜੀ
ਪਏ ਨੂੰ ਦੇਖਿਆ ਜਦੋਂ ਵੀ ਇਕੱਲਾ ਇਹ, ਤੇ ਉਹਨਾਂ ਨੇ ਅੰਦਰ ਆਪਣਾ ਬਾਹਰ ਲਾ ਕੇ ਜੋ ਸਮਾਨ ਸੀ ਸਾਰਾ ਫਰੋਲਾ ਫਰਾਲੀ ਕਰੀ ਇਹਨਾਂ ਨੇ, ਵਿੱਚੋਂ ਪੈਸੇ ਲੱਗੇ ਬਾਰਾਂ ਕੁ ਹਜ਼ਾਰ ਰੁਪਈਆ ਉਹਨਾਂ ਦੇ ਹੱਥ ਲੱਗ ਗਿਆ।
ਹਾਂਜੀ ਹਾਂਜੀ
ਤੇ ਉਹ ਲੈ ਕੇ ਦੋ ਬੰਦੇ ਸੀ, ਦੋ ਜਣੇ, ਤੇ ਫੇਸ ਉਹਨਾਂ ਦੇ ਢੱਕੇ ਹੋਏ ਸੀ।
ਹਾਂਜੀ ਹਾਂਜੀ
ਫੇਸ ਢੱਕਣ ਤੋਂ ਬਾਅਦ ਉਹ ਪਛਾਣ 'ਚ ਨਹੀਂ ਆ ਰਹੇ, ਕੈਮਰਿਆਂ 'ਚ ਕੋਈ ਨਹੀਂ ਪਤਾ ਲੱਗ ਰਿਹਾ।
ਹਾਂਜੀ
ਅਸੀਂ ਨੇ ਕੱਲ੍ਹ ਦੇ ਕੈਮਰੇ ਖੰਗਾਲ ਰਹੇ ਹਾਂ ਆਪਣੇ ਘਰ ਵਾਲੇ।
ਹਾਂਜੀ
ਤੇ ਫਿਰ ਉਹ ਜਦੋਂ ਸਾਰਾ ਆਪਰੇਸ਼ਨ ਕਰਕੇ ਉਹਨਾਂ ਨੇ ਜਦੋਂ ਫਿਰ ਉਹੀ ਟਾਕੀ ਸੀ ਜੀ, ਉਹ ਬਾਹਰ ਗਏ ਨੇ ਦੋ ਜਣੇ।
ਹਾਂਜੀ। ਪੁਲਿਸ ਰਿਪੋਰਟ ਕਰਾਈ ਹੈ ਤੁਸੀਂ?
ਪੁਲਿਸ 'ਚ ਕੱਲ੍ਹ ਰਿਪੋਰਟ ਕਰਾ ਕੇ ਆਏ ਅਸੀਂ।
ਇਹ ਕਦੋਂ ਦੀ ਦਾ ਦੀ ਗੱਲ ਹੈ ਜੀ? ਇਹ ਵਾਰਦਾਤ ਕਦੋਂ ਹੋਈ ਹੈ?
ਕੱਲ੍ਹ ਰਾਤ ਬਾਰਾਂ ਕੁ ਵਜੇ, ਬਾਰਾਂ ਪੰਦਰਾਂ ਤੀਹ ਪੈਂਤੀ ਬੱਤੀ ਕੁ ਦੇ ਟਾਈਮ ਸੀ, ਬਾਰਾਂ ਬੱਤੀ ਕੁ ਦਾ।
ਹਾਂਜੀ। ਸ਼ਨੀਵਾਰ ਤੇ ਸ਼ੁੱਕਰਵਾਰ ਤੇ ਸ਼ਨੀਵਾਰ ਦੀ ਰਾਤ ਨੂੰ।
ਹਾਂ, ਰਾਤ ਨੂੰ ਜੀ।
ਹਾਂਜੀ।
ਤੇ
ਤੇ ਹੋਰ ਤਾਂ ਨਹੀਂ ਕੁਛ ਬਾਰਾਂ ਹਜ਼ਾਰ ਰੁਪਇਆ ਕੈਸ਼ ਤੋਂ ਇਲਾਵਾ ਕੋਈ ਗੋਲਡ ਗੋਲਡ ਹੋਰ ਕੋਈ ਨੁਕਸਾਨ ਨਹੀਂ ਹੋਇਆ?
ਨਾ, ਬਾਰਾਂ ਹਜ਼ਾਰ ਕੈਸ਼ ਹੀ ਗਿਆ, ਨਾ ਹੋਰ ਨਹੀਂ ਨੁਕਸਾਨ।
ਚਲੋ ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ? ਇਹਨਾਂ ਦੇ ਘਰ ਹੋਈ ਹੈ ਜੀ ਇਹ ਚੋਰੀ, ਲਖਵਿੰਦਰ ਸਿੰਘ ਦੇ। ਹਾਂਜੀ, ਬੋਲਿਆ ਨਹੀਂ ਜਾਂਦਾ ਜੀ। ਚਲੋ ਜੀ, ਇਹ ਵਿੰਡੋ ਦੇਖ ਸਕਦੇ ਹੋ ਤੁਸੀਂ, ਇਹ ਵੀ ਪੱਟੀ ਗਈ ਹੈ ਤੇ ਇਹਦੇ ਧੱਕਾ ਮਾਰਿਆ ਜਦੋਂ ਇਹ ਟਿਚਕਣੀ, ਇਹ ਤੁਸੀਂ ਦੇਖ ਸਕਦੇ ਹੋ ਟਿਚਕਣੀ ਪੱਟ ਕੇ ਇਹ ਬਾਹਰਲੀ ਇਹ ਪੱਟੀ ਗਈ ਹੈ। ਪੇਚਕਸ ਪਾ ਕੇ ਇਹਨੂੰ ਬਾਹਰ ਖਿੱਚਿਆ, ਪੱਟ ਕੇ ਇੱਥੋਂ ਦੀ ਬੜੇ ਨੇ ਤਾਂ ਦੇਖਿਆ ਜਦੋਂ ਇਸ ਕਮਰੇ ਦੇ ਅੰਦਰ ਕੁਝ ਨਹੀਂ ਸੀ, ਤਾਂ ਇਸ ਤੋਂ ਵਾਪਸ ਹੋ ਕੇ ਤੇ ਸਟੋਰ ਦੇ ਵਿੱਚੋਂ ਕੈਸ਼ ਲੈ ਕੇ ਜਿਹੜਾ ਉਹ ਚਲੇ ਗਏ ਨੇ। ਤੁਸੀਂ ਦੇਖ ਸਕਦੇ ਹੋ ਕਿਸਾਨ ਆਗੂ ਗੁਰਜੰਟ ਸਿੰਘ ਦਾ ਇਹ ਜਿਹੜਾ ਮਕਾਨ ਹੈ। ਜਦੋਂ ਲਖਵਿੰਦਰ ਸਿੰਘ ਦੇ ਘਰ ਤੋਂ ਚੋਰ ਆਏ ਨੇ ਤਾਂ ਉਹ ਇਸ ਇਸ ਸਾਈਡ ਤੋਂ ਉਹਨਾਂ ਨੇ ਜ਼ਿਆਦਾਤਰ ਇਸ ਸਾਈਡ ਤੋਂ ਆਏ ਨੇ, ਜ਼ਿਆਦਾਤਰ ਇਸ ਸਾਈਡ ਵਾਲੇ ਬਿਲ ਬਾਹਰਲੇ ਮਕਾਨ ਨੇ ਜਿਹੜੇ ਬਾਹਰਲੇ ਮਕਾਨਾਂ ਦੇ ਹੀ ਅੰਦਰ ਵੜਨ ਦੀ ਕੋਸ਼ਿਸ਼ ਕੀਤੀ ਹੈ। ਇਹ ਮਕਾਨ ਤੁਹਾਨੂੰ ਦਿਖਾ ਦਿੰਦੇ ਆ। ਇੱਥੋਂ ਦੀ ਪੌੜੀ ਚੱਕੀ ਆ, ਗਵਾਂਢੀਆਂ ਦੇ ਘਰੋਂ ਕਿਸੇ ਦੇ ਜਾ ਕੇ ਪੌੜੀ ਚੱਕ ਕੇ ਲੈ ਕੇ ਆਏ ਨੇ ਤੇ ਪੌੜੀ ਲੈ ਕੇ ਇੱਥੋਂ ਦੀ ਲੰਘੇ ਨੇ। ਇਹ ਦੇਖ ਸਕਦੇ ਹੋ ਉਹਨਾਂ ਦੀਆਂ ਪੈੜਾਂ ਨੇ, ਤੁਸੀਂ ਨੰਗੇ ਪੈਰੀ ਸੀ ਇਹ, ਚੱਪਲਾਂ ਚੁੱਪਲਾਂ ਬਾਹਰ ਕੱਢਿਆ, ਪਿੱਛੇ ਵਾਹਨ ਗਿੱਲਾ ਸੀ, ਵਾਹਨ ਦੇ ਵਿੱਚ ਚੱਪਲਾਂ ਉਹਨਾਂ ਦੀਆਂ ਰਹਿ ਗਈਆਂ, ਤਾਂ ਇੱਥੋਂ ਦੀ ਇਹ ਬੜੇ ਨੇ। ਤੇ ਅੱਗੇ ਵੀ ਤੁਹਾਨੂੰ ਪੈੜਾਂ ਦਿਖਾਉਂਦੇ ਆ।
ਇੱਥੇ ਵੀ ਉਹਨਾਂ ਦੀਆਂ ਪੈੜਾਂ ਨੇ। ਤੇ ਇਸ ਦੀਵਾਰ ਦੇ ਉੱਤੇ ਪੌੜੀ ਲਾਈ ਆ ਉਹਨਾਂ ਨੇ। ਇੱਥੇ ਇਹਨਾਂ ਨੇ ਪੌੜੀ ਲਾਈ ਹੈ। ਪੌੜੀ ਲਾ ਕੇ ਅ, ਇਸ ਦੇ ਉੱਪਰ ਚੜੇ ਨੇ। ਚੜਨ ਤੋਂ ਬਾਅਦ
ਉਦੋਂ ਗਾਹ ਪਾਇਆ ਪਿਆ ਉਹਨਾਂ ਦਾ।
ਇੱਥੇ ਪੌੜੀ ਲਾ ਕੇ ਇੱਥੋਂ ਇਹ ਚੜੇ ਨੇ। ਤੁਸੀਂ ਦੇਖ ਸਕਦੇ ਹੋ ਇੱਥੇ ਗਾਰੇ ਨਾਲ ਪੈਰ ਲਿਬੜੇ ਹੋਏ ਵੀ, ਅ, ਕੁਛ ਝੜ ਗਿਆ ਗਾਰਾ ਤੇ ਇੱਥੇ ਪੈਰ ਲਿਬੜੇ ਹੋਏ ਕਰਕੇ ਵੀ ਪਤਾ ਲੱਗਦਾ ਵੀ ਇੱਥੇ ਪੈੜ ਹੈ। ਤੇ ਉਸ ਤੋਂ ਬਾਅਦ ਹਾਂਜੀ ਗੱਲ ਕਰਾਂਗੇ ਮਾਲਕ ਨਾਲ। ਹਾਂਜੀ ਗੁਰਜੰਟ ਸਿੰਘ ਜੀ, ਕਿ ਕਿੱਧਰੋਂ ਚੋਰ ਆਏ ਨੇ ਇਹ ਤੁਹਾਡੇ?
ਇੱਧਰੋਂ ਆਏ ਨੇ ਜੀ, ਇੱਧਰੋਂ ਉੱਪਰ ਚੜੇ ਨੇ ਪੌੜੀ ਲਾ ਕੇ, ਪੌੜੀ ਗਵਾਂਢੀਆਂ ਦੇ ਲਿਆਏ ਨੇ ਚੱਕ ਕੇ।
ਅੱਛਾ।
ਲਿਆ ਕੇ ਇੱਥੋਂ ਚੜ ਕੇ ਉਹ ਜਾਲੀ ਤੋੜੀ ਹੈ ਗਾਹਾਂ।
ਹਾਂਜੀ ਹਾਂਜੀ।
ਜਾਲੀ ਤੋੜ ਕੇ ਅੰਦਰ ਵੜੇ ਨੇ, ਥੱਲੇ ਨੀਚੇ ਵੀ ਗਏ ਨੇ।
ਅੱਛਾ, ਅੰਦਰ ਵੜ ਗਏ ਸੀ?
ਹਾਂ ਜੀ, ਅੰਦਰ ਵੜ ਗਏ ਸੀ। ਆਹ ਗੇਟ ਖੁੱਲ੍ਹਾ ਸੀ ਗਾਹਾਂ ਵਾਲਾ।
ਤੁਸੀਂ ਦੇਖ ਸਕਦੇ ਹੋ ਇਹ ਗੇਟ ਬੰਦ ਸੀ ਜਦੋਂ ਇੱਥੋਂ ਇਹ ਜਾਲੀ ਪਾੜ ਕੇ ਜਾਲੀ ਪਾੜ ਕੇ ਹੱਥ ਨਾਲ, ਅੰਦਰਲਾ ਗੇਟ ਖੁੱਲ੍ਹਾ ਸੀ,
ਅੰਦਰਲਾ ਖੁੱਲ੍ਹਾ ਸੀ, ਆਹ ਕੁੰਡੀ ਖੋਲੀ ਹੈ।
ਇੱਥੋਂ ਹੱਥ ਪਾ ਕੇ ਕੁੰਡੀ ਖੋਲ ਕੇ ਤੇ ਇੱਥੋਂ ਅ, ਅੰਦਰ ਵੜੇ ਨੇ। ਤੇ ਅੰਦਰ ਅੰਦਰ ਕੁਝ ਮਿਲਿਆ ਉਹਨਾਂ ਨੂੰ ਜੀ?
ਨਹੀਂ ਮਿਲਿਆ, ਨਹੀਂ ਹੈਗਾ ਕੁਛ ਉਹਨਾਂ ਨੂੰ।
ਹਾਂਜੀ।
ਫਿਰ ਆਹ ਗੇਟ ਖੋਲ੍ਹਿਆ, ਇੱਧਰੋਂ ਬਾਹਰ ਗਏ ਨੇ।
ਅੱਛਾ, ਇਧਰੋਂ ਬਾਹਰ ਵੀ ਗਏ ਨੇ?
ਹਾਂ, ਬਾਹਰ ਗਏ ਨੇ ਕੋਲ ਚ।
ਹਾਂਜੀ ਹਾਂਜੀ।
ਉਦੋਂ ਬਾਅਦ ਨੀਚੇ ਗਏ ਫਿਰ।
ਉੱਧਰ ਵੀ ਘੁੰਮੇ ਨੇ ਇਹ, ਇੱਧਰ ਕੋਲ ਚ ਹੈ।
ਇਸ ਗੇਟ ਰਾਹੀਂ ਅੰਦਰ ਦਾਖਲ ਹੋ ਕੇ ਕੋਠੀ ਦੇ ਅੰਦਰ ਆਏ ਨੇ, ਨੀਚੇ ਉਤਰੇ ਨੇ। ਤੁਹਾਨੂੰ ਕੋਈ ਪਤਾ ਨਹੀਂ ਲੱਗਿਆ ਇਹਨਾਂ ਦਾ ਜੀ?
ਸਾਨੂੰ ਕੋਈ ਪਤਾ ਨਹੀਂ ਲੱਗਿਆ ਹੈਗਾ। ਬੰਦੇ ਦੇ ਨੰਗੇ ਪੈਰ ਨੇ।
ਹਾਂਜੀ।
ਆਹ ਕਮਰੇ 'ਚ ਗਏ ਫਿਰ।
ਹਾਂਜੀ।
ਜਿਹੜੇ ਉਹ ਬੈਗ ਚੱਕੇ ਨੇ, ਆਹ ਕਮਰੇ 'ਚੋਂ ਚੱਕੇ ਨੇ।
ਅੱਛਾ ਜੀ।
ਇਹਦੇ ਗੈਲ ਤਖਤੇ ਦੇ ਗੈਲ ਬੈਗ ਤੇ ਉਹ ਆਹ ਬੈਗ ਉਰੀ ਤੇ ਅਜੇ ਨਹੀਂ ਛੇੜਿਆ, ਉਹ ਚੱਕ ਕੇ ਲੈ ਗਏ।
ਹਾਂਜੀ। ਹਾਂਜੀ। ਅੱਛਾ, ਇਕੱਲੇ ਬੈਗ ਹੀ ਚੱਕੇ ਨੇ, ਹੋਰ ਉਹਨਾਂ ਨੂੰ ਕੁਝ ਨਹੀਂ ਮਿਲਿਆ ਜੀ?
ਬੈਗ ਚੱਕੇ ਨੇ, ਹੋਰ ਨਹੀਂ ਕੁਛ ਮਿਲਿਆ ਉਹਨਾਂ ਨੂੰ।
ਤੇ ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ ਇਸ ਘਰ ਦੀ ਪੂਰੀ ਤਲਾਸ਼ੀ ਲਈ ਆ ਉਹਨਾਂ ਨੇ। ਤਲਾਸ਼ੀ ਲੈਣ ਤੋਂ ਬਾਅਦ ਉਹਨਾਂ ਨੂੰ ਕੁਝ ਮਿਲਿਆ ਨਹੀਂ ਤਾਂ ਇੱਥੋਂ ਵਾਪਸ ਅੱਗੇ ਜਾ ਕੇ ਇੱਕ ਹੋਰ ਘਰ ਦੇ ਵਿੱਚ ਗਏ ਨੇ। ਉੱਥੇ ਹੀ ਤੁਹਾਨੂੰ ਲੈ ਕੇ ਚੱਲਾਂਗੇ। ਤੁਸੀਂ ਦੇਖ ਸਕਦੇ ਹੋ ਤੇ ਇਹ ਚੌਥੀ ਕੋਠੀ ਹੈ ਜਿਹਦੇ ਵਿੱਚ ਚੋਰ ਵੜੇ ਨੇ ਤੇ ਇੱਥੇ ਪਹੁੰਚਿਆ ਅਸੀਂ ਤੇ ਇੱਥੇ ਗੱਲ ਕਰਾਂਗੇ ਘਰਦਿਆਂ ਨਾਲ ਕੀ ਕੀ ਅਹ, ਹੋਇਆ ਇੱਥੇ। ਇਹ ਸਰਦਾਰ ਅਮਰੀਕ ਸਿੰਘ ਜੀ ਖੜੇ ਨੇ ਅਹ ਜਿਹੜੇ ਇਸ ਘਰ ਦੇ ਮਾਲਕ ਨੇ। ਹਾਂਜੀ ਅਮਰੀਕ ਸਿੰਘ ਜੀ, ਕੀ ਹਾਲ ਹੈ ਜੀ?
ਬਹੁਤ ਵਧੀਆ ਜੀ, ਸਤਿ ਸ਼੍ਰੀ ਅਕਾਲ ਜੀ।
ਤੁਹਾਡੇ ਸਤਿ ਸ੍ਰੀ ਅਕਾਲ ਜੀ। ਤੁਹਾਡੇ ਵੀ ਅਹ, ਚੋਰ ਆਏ ਨੇ ਜੀ ਤੇ ਕੀ ਕਰਕੇ ਗਏ ਨੇ ਉਹ?
ਹਾਂਜੀ।
ਉਹ ਵੀਰ ਜੀ ਦੋ ਢਾਈ ਕੁ ਵਜੇ ਆਏ ਸੀ। ਮੈਂ ਬਾਥਰੂਮ ਕਰਕੇ ਹਲੇ ਅੰਦਰੇ ਗਿਆ ਸੀ, ਉਹਨਾਂ ਨੇ ਗੇਟ ਖੜਕਾਇਆ ਆਪਣਾ।
ਅੱਛਾ ਜੀ।
ਗੇਟ ਖੜਕਾਉਣ ਤੋਂ ਬਾਅਦ ਮੈਂ ਦੁਬਾਰੇ ਵਾਪਸ ਬਾਹਰ ਨਿਕਲਿਆ ਜਦੋਂ ਉਦੋਂ
ਗੇਟ ਖੜਕਾਉਣ ਦਾ ਮਤਲਬ ਉਹਨਾਂ ਨੇ ਤਾਂ ਖੜਕਾਇਆ ਵੀ ਦੇਖੇ ਘਰ ਦੇ ਜਾਗਦੇ ਨੇ ਜਾਂ?
ਵੀ ਹਾਂ ਬੰਦਾ ਜਾਗਦਾ ਜਾਂ ਨਾ ਜਾਗਦਾ ਜੀ।
ਹਾਂਜੀ।
ਤਾਂ ਨਾਲ ਦੀ ਨਾਲ ਉਰੋਂ ਬੰਦਾ ਸ਼ੀਸ਼ੇ 'ਚੋਂ ਦਿਖਿਆ ਮੈਨੂੰ, ਭੱਜ ਗਿਆ। ਨਾਲ ਦੀ ਨਾਲ ਮੈਂ ਪੌੜ ਉੱਪਰ ਗਿਆ ਕੋਠੇ ਤੇ, ਮੈਂ ਬੈਟਰੀਆਂ ਬੂਟਰੀਆਂ ਮਾਰੀਆਂ, ਚੈੱਕ ਕਰਿਆ ਤੇ ਮੈਨੂੰ ਸ਼ੱਕ ਪੂਰਾ ਸੀ ਵੀ ਬੰਦਾ ਹੈਗਾ ਲਾਜ਼ਮੀ।
ਅੱਛਾ ਜੀ। ਹਾਂਜੀ। ਹਾਂਜੀ।
ਤੇ ਇੱਧਰ ਬੈਟਰੀ ਬੂਟਰੀਆਂ ਮਾਰਿਆ ਜੀ, ਪਤਾ ਨਹੀਂ ਲੱਗਿਆ ਹੈਗਾ ਉਸ ਟਾਈਮ ਟੱਪ ਗਏ ਉਰੋਂ ਬੰਦੇ।
ਅੱਛਾ ਜੀ, ਕਿੰਨੇ ਬੰਦੇ ਸੀ?
ਬੰਦੇ ਉਰੋਂ ਤਾਂ ਇੱਕੇ ਲੰਘਿਆ ਜੀ, ਬਾਕੀ ਦੋ ਬੰਦੇ ਸੀ ਇੱਧਰ ਪੈੜਾਂ ਪਈਆਂ, ਮੈਨੂੰ ਇੱਕ ਦਿਖਿਆ
ਅੱਛਾ, ਤੁਹਾਨੂੰ ਇੱਕੇ ਦਿਸਿਆ ਜੀ। ਹਾਂਜੀ, ਤੇ ਆ ਕੇ ਉਹਨਾਂ ਨੇ ਬਸ ਇੱਥੋਂ ਹੀ ਆ ਕੇ ਮੁੜ ਕੇ ਕੋਈ ਹੋਰ ਕੀਤਾ ਜੀ ਕੁਛ?
ਨਾ, ਕੁਛ ਨਹੀਂ ਕਰਿਆ ਜੀ। ਉਹਨਾਂ ਨੇ ਪੌੜੀ ਲਾਈ ਆਨਸਾਰ ਕੋਠੇ ਉੱਤੇ ਚੜਨ ਵਾਸਤੇ, ਉੱਪਰ ਗੇਟ ਲੱਗਿਆ ਹੋਇਆ ਸੀ ਆਪਣਾ।
ਹਾਂਜੀ। ਹਾਂਜੀ, ਇਹ ਪੌੜੀ ਦਿਖਾ ਦਿਓ ਜੀ।
ਹਾਂਜੀ, ਪੌੜੀ ਇੱਧਰ ਹੈਗੀ ਹੈ ਜੀ ਆਪਣੀ, ਆਹ ਪੌੜੀ ਲੱਗੀ ਹੋਈ ਸੀ, ਇੱਥੋਂ ਉੱਪਰ ਚੜਨਾ ਸੀ ਉਹਨਾਂ ਨੇ।
ਅੱਛਾ ਜੀ। ਹਾਂਜੀ।
ਹਾਂਜੀ, ਉੱਪਰ ਚੜਨਾ ਸੀ ਤੇ ਉਦੋਂ ਬਾਅਦ ਖੜਕਾ ਕਰਿਆ ਹੈ ਉਹਨਾਂ ਨੇ, ਜਦੋਂ ਚੈੱਕ ਕਰਿਆ ਵੀ ਪੌੜੀ।
ਹਾਂਜੀ। ਬਾਹਰੋਂ ਲਿਆਏ ਨੇ ਪੌੜੀ?
ਹਾਂਜੀ, ਗਮਾ ਉੱਪਰ ਆ ਗਵਾਂਢੀਆਂ ਦਾ ਘਰ ਹੈ ਜੀ, ਉੱਥੋਂ ਲੈ ਕੇ ਆਏ ਨੇ, ਹੋਰ ਦੀ ਚੱਕ ਕੇ ਲਿਆਏ ਨੇ ਜੀ।
ਅੱਛਾ, ਪੌੜੀ ਕਿਸੇ ਹੋਰ ਦੀ, ਉਹੀ ਜਿਹੜੀ ਪਿਛਲੀ ਕੋਠੀ ਦੇ ਪੌੜੀ ਲਾਈ ਸੀ ਉਹੀ ਪੌੜੀ ਹੈ ਇਹ?
ਹਾਂਜੀ, ਉਹੀ ਪੌੜੀ ਹੈ ਜੀ, ਉਹ ਉਰੇ ਚੱਕ ਲਿਆ ਜੀ।
ਉੱਥੋਂ ਇੱਥੇ ਚੱਕ ਲਿਆਏ ਫਿਰ ਇਹ? ਠੀਕ ਹੈ ਜੀ। ਤੇ ਤੁਹਾਡੇ ਫਿਰ ਅੰਦਰ ਨਹੀਂ ਵੜ ਸਕੇ ਇਹ?
ਨਾ ਅੰਦਰ ਨਹੀਂ ਵੜੇ ਜੀ, ਆਪਣੇ ਸ਼ੀਸ਼ੇ ਲੱਗੇ ਹੋਏ ਸੀ। ਉਹਨਾਂ ਨੇ ਜਦੋਂ ਇੱਕ ਵਾਰ ਗੇਟ ਖੜਕਾਇਆ, ਮੈਂ ਉੱਠ ਖੜਿਆ।
ਹਾਂਜੀ। ਹਾਂਜੀ। ਅੱਛਾ ਜੀ।
ਹਾਂ, ਉਹ ਨਾਲ ਦੀ ਨਾਲ ਭੱਜ ਗਏ ਜੀ ਉਹ।
ਠੀਕ ਹੈ ਜੀ।
ਆਪਣਾ ਨੁਕਸਾਨ ਕੋਈ ਨਹੀਂ ਹੋਇਆ ਹੈਗਾ, ਅੰਦਰ ਨਹੀਂ ਵੜੇ ਹੈਗੇ, ਤਾਂ ਮਤਲਬ ਉੱਠਣ ਨਾਲ ਬੰਦੇ ਭੱਜ ਗਏ।
ਠੀਕ ਹੈ ਜੀ। ਹਾਂਜੀ। ਤੁਸੀਂ ਰਿਪੋਰਟ ਕਰਵਾਈ ਆ?
ਹਾਂਜੀ,
ਅੱਛਾ, ਕੀ ਕਾਰਵਾਈ ਕੀਤੀ ਪੁਲਿਸ ਨੇ?
ਪੁਲਿਸ ਨੇ ਕਹਿ ਰਹੇ ਸੀ ਜੀ, ਕਹਿੰਦੇ ਆ ਕੇ ਜਾਵਾਂਗੇ, ਹਲੇ ਸਾਡੇ ਲਵੇ ਆਏ ਨਹੀਂ ਹੈਗੇ।
ਹਾਂਜੀ। ਆਈ ਨਹੀਂ ਹਲੇ?
ਨਹੀਂ ਜੀ।
ਠੀਕ ਹੈ ਜੀ। ਇਹ ਪਤਾ ਲੱਗਿਆ ਪੌੜੀ ਕਿੱਥੋਂ ਲੈ ਕੇ ਆਏ ਨੇ ਜੀ ਉਹ?
ਇਹ ਪੌੜੀ ਇੱਧਰ ਆਪਣੇ ਮੰਡੀ ਦੇ ਵਿੱਚ ਮਕਾਨ ਨੇ ਜੀ, ਉਹਨਾਂ ਦੇ ਘਰੋਂ ਚੱਕ ਕੇ ਲਿਆਏ ਨੇ ਜੀ।
ਹਾਂਜੀ। ਠੀਕ ਹੈ ਜੀ।
ਪਹਿਲਾਂ ਇਹਨਾਂ ਨੇ ਉੱਥੇ ਇੱਕ ਹੋਰ ਮੰਡੀ 'ਚ ਘਰ ਹੈ, ਉਹਨਾਂ ਦੇ ਪੌੜੀ ਲਾਈ ਜੀ।
ਹਾਂਜੀ।
ਉੱਥੋਂ ਪੌੜੀ ਲਾ ਕੇ ਉਹਨਾਂ ਤੇ ਸਾਰਾ ਛਾਣਬੀਣ ਕਰਕੇ ਉਦੋਂ ਬਾਅਦ ਇਹ ਆਪਣੇ ਆ ਕੇ ਚਾਰ ਪੰਜ ਕਿੱਲਿਆਂ ਦਾ ਫਰਕ ਹੈ ਜੀ ਸਾਡਾ।
ਹਾਂਜੀ।
ਤੇ ਉਰੇ ਆ ਕੇ ਇਹਨਾਂ ਨੇ ਲਾਈ, ਕਿਤੇ ਹੋਰ ਪਾਸੇ ਜਗ੍ਹਾ ਨਹੀਂ ਸੀ ਚੜ੍ਹਨ ਨੂੰ, ਤੇ ਉਰੇ ਬਸ ਆਹ ਵਿੰਡੋ ਬਣੀ ਹੋਈ ਸੀ, ਇਹਦੇ ਉੱਪਰ ਦੀ ਗ੍ਰਿਲ ਲੱਗੀ ਹੋਈ ਸੀ, ਗ੍ਰਿਲ ਦੇ ਉੱਤੋਂ ਦੀ ਚੜ੍ਹਦੇ ਸੀ।
ਹਾਂਜੀ। ਹਾਂਜੀ। ਹਾਂਜੀ, ਠੀਕ।
ਇਤਨੇ ਜੇ ਉੱਠ ਖੜੇ ਜੀ।
ਠੀਕ ਹੈ ਜੀ। ਕੀ ਚਾਹੁੰਦੇ ਹੋ ਤੁਸੀਂ ਜੀ?
ਅੱਜ ਤਾਂ ਇਹ ਇਨਸਾਫ ਹੀ ਚਾਹੁੰਦੇ ਆ ਜੀ ਹੁਣ ਕਾਰਵਾਈ ਕੀਤੀ ਜਾਵੇ ਜੀ।
ਹਾਂਜੀ, ਇਹ ਚੋਰਾਂ ਤੋਂ ਨਿਜਾਤ ਹੋਵੇ। ਹਾਂਜੀ, ਕਾਰਵਾਈ ਕੀਤੀ ਜਾਵੇ।
ਹਾਂਜੀ,
ਕੋਈ ਸਿਆਣ ਕੋਈ ਤੁਹਾਡੇ ਕੈਮਰੇ ਨਹੀਂ ਲੱਗੇ ਹੋਏ?
ਕੈਮਰਾ ਨਹੀਂ ਹੈਗਾ ਸੀ ਆਪਣੇ।
ਠੀਕ ਹੈ ਜੀ।
ਇਹ ਮਕਾਨ ਹੁਣੇ ਬਣਾਇਆ ਆਪਾਂ ਨੇ, ਹਾਂ, ਰਿਹਾਇਸ਼ ਹੁਣੇ ਕੀਤੀ ਹੈ, ਹਲੇ ਰੱਖੇ ਨਹੀਂ ਕੈਮਰੇ ਲਾਏ।
ਅੱਛਾ, ਹਜੇ ਹੁਣੇ ਤੁਸੀਂ ਰਿਹਾਇਸ਼ ਕੀਤੀ ਹੈ? ਠੀਕ ਹੈ ਜੀ, ਓਕੇ ਜੀ।